ਹੈਲੋ ਦੋਸਤੋ, welcome to my channel punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਗੁਲਗੁਲੇ। ਸਾਵਣ ਦੇ ਮਹੀਨੇ ਵਿੱਚ ਜੀ ਪਕੌੜੇ ਜਾਂ ਗੁਲਗੁਲੇ ਖਾਣਾ ਹਰ ਇੱਕ ਦੀ ਪਸੰਦ ਹੁੰਦੀ ਆ। ਅੱਜ ਆਪਾਂ ਤੁਹਾਨੂੰ ਜੀ ਗੁਲਗੁਲਿਆਂ ਨੂੰ ਬਹੁਤ ਹੀ ਜ਼ਿਆਦਾ ਸੌਫਟ ਤਰੀਕੇ ਨਾਲ ਬਣਾਉਣ ਦਾ ਇੱਕ ਅਜਿਹਾ ਤਰੀਕਾ ਦੱਸਾਂਗੇ, ਜਿਸ ਨਾਲ ਇਹ ਗੁਲਗੁਲੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਣਗੇ। ਅਗਰ ਤੁਹਾਨੂੰ ਜੀ ਇਸ ਤੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇੱਕ ਕੌਲੀ ਗੁੜ ਦੀ ਲਈ ਹੈ ਤੇ ਦੋ ਕੌਲੀਆਂ ਆਪਾਂ ਆਟੇ ਦੀਆਂ ਲਈਆਂ ਨੇ। ਗੇਹੂੰ ਦਾ ਆਟਾ ਲਿਆ ਜੀ ਆਪਾਂ ਨੇ ਇਹ। ਹੁਣ ਆਪਾਂ ਨੇ ਜੀ ਸਭ ਤੋਂ ਪਹਿਲਾਂ ਗੁੜ ਨੂੰ ਆਪਣੇ ਬਰੀਕ ਕੁੱਟ ਲਿਆ ਸੀ ਤੇ ਆਪਾਂ ਇੱਕ ਬਾਉਲ ਵਿੱਚ ਇਸ ਨੂੰ ਪਾ ਲਵਾਂਗੇ। ਹਲਕਾ ਜਿਹਾ ਆਪਾਂ ਜੀ ਲਗਭਗ ਇਸ ਵਿੱਚ ਇੱਕ ਗਲਾਸ ਤੋਂ ਘੱਟ ਥੋੜਾ ਜਿਹਾ ਆਪਾਂ ਗਰਮ ਪਾਣੀ ਪਾਏਗਾ, ਤਾਂ ਕਿ ਆਪਣਾ ਜੋ ਗੁੜ ਆ ਜਲਦੀ ਘੁਲ ਜਾਵੇ। ਜੋ ਗੁੜ ਤੋਂ ਆਪਾਂ ਗੁਲਗੁਲੇ ਬਣਾ ਕੇ ਤਿਆਰ ਕਰਦੇ ਹਾਂ ਜੀ, ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਹੁੰਦੇ ਨੇ। ਗੁੜ ਆਪਣਾ ਜੀ ਦੇਖੋ ਘੁਲ ਚੁੱਕਿਆ ਗਾ ਪੂਰੀ ਤਰ੍ਹਾਂ। ਹੁਣ ਆਪਾਂ ਜੀ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਬਾਉਲ ਵਿੱਚ ਜੀ ਆਟਾ ਪਾ ਲਵਾਂਗੇ। ਜਿਸ ਕੌਲੀ ਨਾਲ ਜੀ ਆਪਾਂ ਆਟਾ ਪਾਇਆਗਾ, ਉਹੀ ਕੌਲੀ ਆਪਾਂ ਗੁੜ ਦੀ ਪਾਈ ਆ। ਹੁਣ ਆਪਾਂ ਇਸ ਵਿੱਚ ਜੀ ਲਗਭਗ ਅੱਧਾ ਛੋਟਾ ਚਮਚਾ ਆਪਾਂ ਨੇ ਬੇਕਿੰਗ ਪਾਊਡਰ ਪਾਇਆਗਾ। ਇੱਕ ਚਮਚ ਜੀ ਆਪਾਂ ਸੌਂਫ ਦਾ ਪਾਇਆਗਾ। ਸੌਂਫ ਆਪਾਂ ਜੀ ਬਿਲਕੁਲ ਬਰੀਕ ਪਾਈ ਆ, ਤੁਸੀਂ ਇਸ ਨੂੰ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ ਪੀਸ ਕੇ। ਚਮਚ ਦਾ ਚੌਥਾ ਹਿੱਸਾ ਜੀ ਆਪਾਂ ਨੇ, ਛੋਟਾ ਚਮਚ ਹੁੰਦਾ ਜੋ, ਉਸ ਦਾ ਚੌਥਾ ਹਿੱਸਾ ਆਪਾਂ ਨੇ ਬੇਕਿੰਗ ਸੋਡਾ ਪਾਇਆਗਾ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਬੇਕਿੰਗ ਸੋਡਾ ਜੀ ਪੱਕਾ ਪਾਉਣਾਗਾ, ਜਦੋਂ ਵੀ ਆਪਾਂ ਗੁਲਗੁਲੇ ਬਣਾ ਕੇ ਤਿਆਰ ਕਰਨੇ ਨੇ, ਫੇਰ ਹੀ ਆਪਣੇ ਗੁਲਗੁਲੇ ਸੌਫਟ ਬਣ ਜਾਂਦੇ ਨੇ। ਹੁਣ ਆਪਾਂ ਜੀ ਗੁੜ ਨੂੰ ਇੱਕ ਛਾਲਣੀ ਦੀ ਸਹਾਇਤਾ ਨਾਲ ਇਸ ਨੂੰ ਛਾਣ ਲਵਾਂਗੇ, ਗੁੜ ਵਾਲਾ ਪਾਣੀ, ਤਾਂ ਕਿ ਇਸ ਵਿੱਚ ਕਈ ਵਾਰ ਕੋਈ ਰੋੜ ਜਾਂ ਕੰਕਰ ਹੁੰਦਾਗਾ ਉਹ ਨਿਕਲ ਜਾਵੇ। ਹੁਣ ਆਪਾਂ ਜੀ ਇੱਕ ਵਿਸਕਰ ਦੀ ਸਹਾਇਤਾ ਨਾਲ ਗੁੜ ਵਾਲੇ ਪਾਣੀ ਨੂੰ ਆਟੇ ਵਿੱਚ ਮਿਕਸ ਕਰਾਂਗੇ, ਕਿਉਂਕਿ ਜੇ ਆਪਾਂ ਨੇ ਜੀ ਇਸ ਨੂੰ ਹੱਥ ਨਾਲ ਬਣਾਇਆ ਤਾਂ ਇਹ ਆਟਾ ਆਪਣੇ ਹੱਥਾਂ ਤੇ ਜ਼ਿਆਦਾ ਲੱਗ ਜਾਂਦਾਗਾ। ਇਸ ਕਰਕੇ ਆਪਾਂ ਇੱਕ ਵਿਸਕਰ ਦੀ ਸਹਾਇਤਾ ਨਾਲ ਇਹ ਆਟਾ ਬਣਾ ਕੇ ਤਿਆਰ ਕਰ ਰਹੇ ਹਾਂ। ਥੋੜਾ ਥੋੜਾ ਪਾਣੀ ਕਰਕੇ ਜੀ ਆਪਾਂ ਨੇ ਇਹ ਆਟਾ ਬਣਾ ਕੇ ਤਿਆਰ ਕਰ ਲੈਣਾਗਾ।
ਜਦੋਂ ਵੀ ਆਪਾਂ ਨੇ ਜੀ ਗੁਲਗੁਲੇ ਬਣਾਉਣੇ ਨੇ ਤਾਂ ਇਸ ਵਿੱਚ ਬੇਕਿੰਗ ਸੋਡਾ ਪੱਕਾ ਪਾਉਣਾ ਗਾ, ਉਸ ਤੋਂ ਬਿਨਾਂ ਜੀ ਇਹ ਗੁਲਗੁਲੇ ਬਿਲਕੁਲ ਵੀ ਸੌਫਟ ਨਹੀਂ ਬਣਦੇ ਹੈਗੇ। ਦੇਖੋ, ਬੈਟਰ ਆਪਾਂ ਨੇ ਇਸ ਤਰੀਕੇ ਦਾ ਬਣਾ ਲੈਣਾ ਗਾ ਕਿ ਚਮਚ ਨਾਲ ਦੇਖੋ ਜੀ ਨਹੀਂ ਸੁੱਟ ਰਿਹਾ। ਹੁਣ ਆਪਾਂ ਜੀ ਇਸ ਨੂੰ ਦਸ ਕੁ ਮਿੰਟਾਂ ਬਾਅਦ ਆਪਾਂ ਇਸ ਦੇ ਗੁਲਗੁਲੇ ਬਣਾ ਲਵਾਂਗੇ। ਇਸ ਨੂੰ ਢੱਕ ਕੇ ਰੱਖ ਦੇਣਾ ਗਾ ਦਸ ਮਿੰਟਾਂ ਲਈ। ਦਸ ਮਿੰਟ ਹੋ ਚੁੱਕੇ ਨੇ ਜੀ। ਤੁਸੀਂ ਦੇਖ ਸਕਦੇ ਹੋ ਆਪਣਾ ਜੋ ਆਟਾ ਹੈਗਾ ਪੂਰੀ ਤਰ੍ਹਾਂ ਬਣ ਕੇ ਰੈਡੀ ਆ। ਜੇ ਇਹ ਥੋੜ੍ਹਾ ਜਿਹਾ ਜੀ ਗਾੜਾ ਹੋ ਜਾਵੇ ਤਾਂ ਫਿਰ ਆਪਾਂ ਇਸ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹਾਂ, ਨਹੀਂ ਕੋਈ ਜ਼ਰੂਰੀ ਨਹੀਂ। ਹੁਣ ਆਪਾਂ ਜੀ ਇੱਕ ਕੜਾਹੀ ਵਿੱਚ ਸਰ੍ਹੋਂ ਦਾ ਤੇਲ ਗਰਮ ਕਰਕੇ ਇਸ ਵਿੱਚ ਗੁਲਗੁਲੇ ਪਾਵਾਂਗੇ। ਤੇਲ ਜੀ ਆਪਾਂ ਨੇ ਮੀਡੀਅਮ ਗਰਮ ਕੀਤਾ ਗਾ। ਗੁਲਗੁਲੇ ਜੀ ਆਪਣੇ ਪਾਉਣ ਸਾਰ ਹੀ ਦੇਖੋ ਤੇਲ ਵਿੱਚ ਫੁੱਲ ਗਏ ਨੇ, ਪੂਰੀ ਤਰ੍ਹਾਂ ਸੌਫਟ ਤੇ ਸਪੰਜੀ ਬਣ ਚੁੱਕੇ ਨੇ ਇਹ। ਮੀਡੀਅਮ ਗੈਸ ਤੇ ਹੀ ਆਪਾਂ ਜੀ ਗੁਲਗੁਲਿਆਂ ਨੂੰ ਬਣਾਉਣਾ ਗਾ ਤੇ ਲਗਾਤਾਰ ਜੀ ਆਪਾਂ ਨੇ ਇਸ ਝਾਰਨੇ ਰਾਹੀਂ ਜੀ ਇਸ ਨੂੰ ਆਪਾਂ ਸਟਰ ਕਰਦੇ ਰਹਿਣਾ ਗਾ ਤਾਂ ਕਿ ਗੁਲਗੁਲੇ ਆਪਣੇ ਚਾਰੋਂ ਤਰਫ ਤੋਂ ਇਕੁਅਲ ਪੱਕ ਜਾਣ। ਜੇ ਆਪਾਂ ਇਸ ਨੂੰ ਜੀ ਹਾਈ ਗੈਸ ਤੇ ਗੁਲਗੁਲਿਆਂ ਨੂੰ ਬਣਾਇਆ ਤਾਂ ਇਹ ਉੱਪਰੋਂ ਹੀ ਬਰਾਊਨ ਬਲੈਕ ਹੋ ਜਾਣਗੇ ਤੇ ਵਿੱਚੋਂ ਇਹ ਕੱਚੇ ਰਹਿ ਜਾਣਗੇ। ਇਸ ਕਰਕੇ ਆਪਾਂ ਗੁਲਗੁਲਿਆਂ ਨੂੰ ਹਮੇਸ਼ਾ ਮੀਡੀਅਮ ਗੈਸ ਤੇ ਹੀ ਬਣਾਉਣਾ ਚਾਹੀਦਾ ਗਾ। ਜਦੋਂ ਵੀ ਆਪਾਂ ਜੀ ਆਟਾ ਇਹ ਬਣਾਉਣਾ ਗਾ, ਸਿਰਫ ਦਸ ਕੁ ਮਿੰਟ ਲਈ ਆਪਾਂ ਇਹ ਆਟੇ ਨੂੰ ਰੈਸਟ ਲਈ ਰੱਖ ਦੇਣਾ ਗਾ, ਫਿਰ ਗੁਲਗੁਲੇ ਆਪਣੇ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋ ਜਾਂਦੇ ਨੇ, ਕਿਉਂਕਿ ਆਪਾਂ ਉਸ ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ ਐਡ ਕੀਤਾ ਹੁੰਦਾ ਗਾ। ਦਸ ਕੁ ਮਿੰਟਾਂ ਲਈ ਜੀ ਆਪਾਂ ਆਟੇ ਨੂੰ ਰੈਸਟ ਲਈ ਰੱਖਣਾ ਜ਼ਰੂਰੀ ਆ। ਗੁਲਗੁਲੇ ਬਣਾਉਣ ਵੇਲੇ ਜੀ ਗੁਲਗੁਲਿਆਂ ਦੀ ਕੋਈ ਸ਼ੇਪ ਨਹੀਂ ਹੁੰਦੀ, ਜਿਸ ਤਰੀਕੇ ਦੇ ਇਹ ਤੇਲ ਵਿੱਚ ਪੈ ਜਾਣ ਤਾਂ ਸਮਝੋ ਇਹ ਆਪਣੇ ਆਪ ਗੋਲ ਬਣ ਜਾਂਦੇ ਨੇ। ਜੇ ਆਪਣਾ ਆਟਾ ਜੀ ਵਧੀਆ ਬਣਾ ਕੇ ਤਿਆਰ ਕੀਤਾ ਹੈਗਾ ਤਾਂ ਇਹ ਗੋਲ ਬਣਨਗੇ, ਨਹੀਂ ਤਾਂ ਫਿਰ ਇਸ ਤੇ ਥੋੜ੍ਹੀਆਂ ਜਿਹੀਆਂ ਮੁੱਛਾਂ ਵੀ ਆ ਜਾਂਦੀਆਂ ਨੇ ਗੁਲਗੁਲਿਆਂ ਦੇ। ਦੇਖੋ ਪੂਰੀ ਤਰ੍ਹਾਂ ਜੀ ਇਹ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਜੀ ਇਸ ਨੂੰ ਨਿਕਾਲ ਲਵਾਂਗੇ। ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਜੀ ਇਹ।
ਬਹੁਤ ਹੀ ਘੱਟ ਟਾਈਮ ਵਿੱਚ ਜੀ ਗੁਲਗੁਲੇ ਬਣ ਕੇ ਤਿਆਰ ਹੋ ਜਾਂਦੇ ਨੇ। ਜਦੋਂ ਵੀ ਬਾਰਿਸ਼ ਦਾ ਮੌਸਮ ਹੋਇਆ ਤਾਂ ਆਪਾਂ ਇਸ ਨੂੰ ਘਰ ਵਿੱਚ ਬਣਾ ਸਕਦੇ ਹਾਂ। ਅੱਧੇ ਘੰਟੇ ਦੇ ਵਿੱਚ ਜੀ ਸਾਰੇ ਗੁਲਗੁਲੇ ਬਣਾ ਕੇ ਆਪਾਂ ਫੈਮਿਲੀ ਲਈ ਤਿਆਰ ਕਰ ਸਕਦੇ ਹਾਂ। ਇਸੇ ਤਰੀਕੇ ਨਾਲ ਜੀ ਆਪਾਂ ਸਾਰੇ ਗੁਲਗੁਲਿਆਂ ਨੂੰ ਫਰਾਈ ਕਰ ਲੈਣਾਗਾ। ਗੁਲਗੁਲਿਆਂ ਨੂੰ ਜੀ ਸੌਫਟ ਬਣਾਉਣ ਦਾ ਬਸ ਤਰੀਕਾ ਇਹੀ ਆ ਕਿ ਇਸ ਦੇ ਵਿੱਚ ਇੱਕ ਤਾਂ ਜੋ ਆਪਾਂ ਮਿੱਠਾ ਸੋਡਾ ਪਾਉਣਾਗਾ, ਇਹ ਥੋੜਾ ਜਿਹਾ ਮਿੱਠਾ ਸੋਡਾ ਆਪਾਂ ਨੇ ਲਾਜ਼ਮੀ ਪਾਉਣਾਗਾ, ਤੇ ਦੂਸਰਾ ਜੀ ਜੋ ਆਪਾਂ ਆਟਾ ਬਣਾ ਰਹੇ ਹਾਂ ਇਸ ਨੂੰ ਜ਼ਿਆਦਾ ਗਾੜਾ ਨਹੀਂ ਕਰਨਾ। ਇਸ ਤਰੀਕੇ ਦਾ ਬਣਨਾ ਚਾਹੀਦਾ ਗਾ ਕਿ ਆਪਾਂ ਇਹਨੂੰ ਵਿਸਕਰ ਨਾਲ ਵੀ ਬਣਾ ਸਕੀਏ ਜਾਂ ਕਿਸੇ ਚਮਚ ਦੀ ਸਹਾਇਤਾ ਨਾਲ ਇਹ ਬਣ ਜਾਵੇ। ਬਾਹਲਾ ਇਸ ਨੂੰ ਥਿੱਕ ਆਟਾ ਨਹੀਂ ਬਣਾਉਣਾ ਹੈਗਾ, ਫਿਰ ਇਹ ਗੁਲਗੁਲੇ ਅੰਦਰੋਂ ਹਾਰਡ ਬਣ ਜਾਣਗੇ। ਜੇ ਤੁਸੀਂ ਥੋੜਾ ਜਿਹਾ ਆਟੇ ਨੂੰ ਪਤਲਾ ਰੱਖੋਗੇ ਬਣਾ ਕੇ ਤਾਂ ਫਿਰ ਗੁਲਗੁਲੇ ਆਪਣੇ ਓਨੇ ਹੀ ਜ਼ਿਆਦਾ ਸੌਫਟ ਤੇ ਸਪੰਜੀ ਬਣ ਕੇ ਤਿਆਰ ਹੋਣਗੇ। ਦੇਖੋ ਜੀ, ਇਹ ਵੀ ਆਪਾਂ ਗੁਲਗੁਲੇ ਫਰਾਈ ਕਰ ਲਏ ਨੇ। ਸਾਰੇ ਗੁਲਗੁਲੇ ਬਣ ਕੇ ਜੀ ਆਪਣੇ ਰੈਡੀ ਨੇ। ਹੁਣ ਆਪਾਂ ਇਸ ਨੂੰ ਇੱਕ ਟੋਕਰੀ ਵਿੱਚ ਪਾ ਲਵਾਂਗੇ। ਇਹ ਗੁਲਗੁਲੇ ਜੀ ਮੇਰੀ ਮੰਮੀ ਨੇ ਬਣਾ ਕੇ ਤਿਆਰ ਕਰੇ ਨੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਜੀ, ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਜਾਇਆ ਕਰੇ ਜੀ। ਵੀਡੀਓ ਦੇਖਣ ਲਈ ਧੰਨਵਾਦ।